ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਦੇ ਗਿਆਰ੍ਹਵੇਂ ਸ਼ਲੋਕ ਭਾਈ ਆਰੰਭ ਹੁੰਦੇ ਹਨ। ਤਿੰਨ ਸੌ ਪੰਜ ਅੰਗ ਤੇ ਪਾਤਸ਼ਾਹ ਜੀ ਦੇ ਸ਼ਲੋਕ ਸੁਭਾਏਮਾਨ ਹਨ। ਆਓ ਸਤਿਗੁਰੂ ਜੀ ਭਾਈ ਆਪਣੀ ਰਸਨਾ ਤੋਂ ਸਾਨੂੰ ਸੰਸਾਰੀ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਅੱਗੋਂ ਦੇ ਸਤ ਭਉ ਨਾ ਕੀਚੈ, ਪਿੱਛੋਂ ਦੇ ਆਖਿਆ ਕੰਮ ਨਾ ਆਵੈ। ਅੱਧ ਵਿੱਚ ਫਿਰੇ ਮਨਮੁਖ ਵਿਚਾਰਾ, ਗੱਲੀ ਕਿਉ ਸੁਖ ਪਾਵੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੋਢੀ ਸੁਲਤਾਨ ਪਾਤਸ਼ਾਹ ਜੀਓ ਆਪਣੀ ਰਸਨਾ ਤੋਂ ਭਾਈ ਇਹ ਸ਼ਲੋਕ ਉਚਾਰਨ ਕਰ ਰਹੇ ਹਨ, ਜਿਹਦੇ ਵਿੱਚ ਪਾਤਸ਼ਾਹ ਜੀ ਮਨਮੁਖ ਬਾਰੇ ਵਰਣਨ ਕਰਦੇ ਹਨ ਤੇ ਬਚਨ ਕਰਦੇ ਹਨ, ਅੱਗੋਂ ਦੇ ਸਤ ਭਉ ਨਾ ਕੀਚੈ, ਪਿੱਛੋਂ ਦੇ ਆਖਿਆ ਕੰਮ ਨਾ ਆਵੈ। ਮਹਾਰਾਜ ਜੀ ਕਹਿੰਦੇ ਆਮ ਮਨੁੱਖ ਹੈ ਜਿਹੜਾ, ਉਹਦੇ ਬਾਰੇ ਮਹਾਰਾਜ ਜੀ ਬਚਨ ਕਰਦੇ ਹਨ।
ਕਹਿੰਦੇ ਸੱਚੇ ਮਾਲਕ ਪ੍ਰਭੂ ਦੇ ਦਰ ਤੇ ਅਨੇਕਾਂ ਹੀ ਸਰੀਰ ਝੁਕਦੇ ਹਨ। ਇਸ ਸ੍ਰਿਸ਼ਟੀ ਦੇ ਵਿੱਚ, ਸੰਸਾਰ ਦੇ ਵਿੱਚ ਕੋਈ ਕਿਸੇ ਕੰਮ ਕਰਕੇ, ਕਿਸੇ ਕਾਰਜ ਕਰਕੇ, ਕੋਈ ਕਿਸੇ ਪਦਾਰਥ ਕਰਕੇ, ਕੋਈ ਕਿਸੇ ਚੀਜ਼ ਕਰਕੇ ਮਹਾਰਾਜ ਜੀ ਕਹਿੰਦੇ ਉਹ ਮਾਲਕ ਦੇ ਦਰ ਤੇ ਆਉਂਦਾ ਹੈ। ਇਹ ਆਮ ਮਹਾਰਾਜ ਜੀ ਕਹਿੰਦੇ ਮਾਨਵ ਦੀ ਬਿਰਤੀ ਕੈਸੀ ਹੈ। ਇਹ ਸੰਗਤ ਦੇ ਵਿੱਚ ਹਰ ਤਰ੍ਹਾਂ ਦੇ ਜੀਵ ਹੁੰਦੇ ਹਨ। ਗੁਰੂ ਰਾਮਦਾਸ ਜੀ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਮਾਨੁਖ ਦੀ ਬਿਰਤੀ ਐਸੀ ਹੈ ਕਿ ਉਹ ਗੁਰੂ ਦਰ ਤੇ ਆਉਂਦਾ ਤੇ ਹੈ, ਸਤਿਗੁਰਾਂ ਦੇ ਸਨਮੁਖ ਹੁੰਦਾ ਤੇ ਹੈ, ਪਰ ਉਹ ਉਹਦਾ ਭਾਉ ਨਹੀਂ ਰੱਖਦਾ ਮਨ ਦੇ ਵਿੱਚ। ਅੱਗੋਂ ਦੇ ਸਤਭਾਉ ਨਾ ਦੀਜੈ। ਮਹਾਰਾਜ ਜੀ ਕਹਿੰਦੇ ਉਹ ਮਾਲਕ ਦੇ ਦਰ ਤੇ ਐਸੀ ਦੁਨੀਆ ਹੁੰਦੀ ਵੀ, ਐਸੇ ਮਨੁੱਖ ਪ੍ਰਾਨੀ ਹੁੰਦੇ ਵੀ ਹਨ ਜਿਹੜੇ ਆ ਕੇ ਗੇੜਾ ਕੱਟ ਕੇ ਚਲੇ ਜਾਂਦੇ ਹਨ, ਪਰ ਉਹਨਾਂ ਦੇ ਹਿਰਦਿਆਂ ਦੇ ਵਿੱਚ ਉਹਦਾ ਭਾਉ ਨਹੀਂ ਹੁੰਦਾ, ਉਹਦਾ ਭੈ, ਉਹਦਾ ਸਤਿਕਾਰ, ਉਹਦੀ ਪ੍ਰੇਮਾ ਭਗਤੀ, ਉਹਦੇ ਮਨ ਪ੍ਰਤੀ ਮਾਲਕ ਦੇ ਚਾਅ, ਹਿਰਦੇ ਵਿੱਚ ਉਹ ਛਲ ਪੈਦਾ ਹੋਣੀ, ਚਾਅ ਹੋਣਾ, ਉਹਨਾਂ ਦੀ ਅਲੱਗ ਬਿਰਤੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਉਹ ਸਤ ਪਰਮੇਸ਼ਰ ਦੇ ਕੋਲ ਆਉਂਦੇ ਤਾਂ ਹਨ, ਪਰ ਸਰੀਰ ਕਰਕੇ ਗੇੜਾ ਕੱਟ ਕੇ ਚਲੇ ਜਾਂਦੇ ਹਨ। ਤੇ ਉਹਨਾਂ ਦੇ ਪ੍ਰਤੀ ਮਹਾਰਾਜ ਜੀ ਇਹ ਸ਼ਬਦ ਸਾਰੇ ਸ਼ਬਦ ਵਿੱਚ ਹੀ ਮਹਾਰਾਜ ਜੀ ਉਚਾਰਨ ਕਰਦੇ ਹਨ। ਕਹਿੰਦੇ ਅੱਗੋਂ ਪਹਿਲੋਂ, ਅੱਗੋਂ ਤੋਂ ਭਾਵ ਕੀ ਪਹਿਲੋਂ ਮਹਾਰਾਜ ਜੀ ਕਹਿੰਦੇ ਉਹ ਮਾਲਕ ਦਾ ਚਾਅ ਨਾ ਮਨ ਵਿੱਚ ਹੋਣਾ, ਉਹਦੇ ਦਰ ਤੇ ਆ ਕੇ ਮਹਾਰਾਜ ਜੀ ਕਹਿੰਦੇ ਗੇੜਾ ਕੱਟ ਕੇ ਚਲੇ ਜਾਣਾ, ਮਨ ਉਹਦੇ ਚਰਨਾਂ ਵਿੱਚ ਨਾ ਸੌਂਪਣਾ, ਮਨ ਉਹਦੇ ਚਰਨਾਂ ਵਿੱਚ ਨਾ ਟਿਕਾਣਾ, ਸਰੀਰਕ ਤੌਰ ਤੇ ਗੇੜਾ ਲਾ ਕੇ ਚਲੇ ਜਾਣਾ। ਕਈ ਵਾਰੀ ਸਾਰੀ ਜ਼ਿੰਦਗੀ ਇਸੇ ਲੰਘ ਜਾਂਦੀ ਹੈ ਇਸੇ ਕੰਮ ਦੇ ਵਿੱਚ। ਸਰੀਰਕ ਤੌਰ ਤੇ ਤਾਂ ਆਪਾਂ ਆ ਜਾਂਦੇ ਹਾਂ, ਪਰ ਉਹ ਗੈਰ ਹਾਜ਼ਰੀ ਰਹਿੰਦੇ ਆ ਸਾਰੀ ਜ਼ਿੰਦਗੀ। ਤੇ ਮਹਾਰਾਜ ਜੀ ਕਹਿੰਦੇ ਪਿੱਛੋਂ ਆਖਿਆ ਕੰਮ ਨਾ ਆਵੇ। ਮਹਾਰਾਜ ਜੀ ਕਹਿੰਦੇ ਫਿਰ ਸਮਾਂ ਲੰਘਣ ਤੇ ਪਛਤਾਣਾ ਪੈਂਦਾ ਹੈ। ਪਿੱਛੋਂ ਮਾੜੇ ਮਾਰ ਬਾਹਰਲੇ ਮੁਖ ਚੋਂ ਬੋਲ ਬੋਲਦੇ ਨੇ, ਉਹ ਕੰਮ ਨਹੀਂ ਆਉਂਦੇ।
ਬਾਹਰ ਮੁਖੋਂ ਕਹਿ ਦੇਣਾ ਕਿ ਮੈਂ ਗਿਆ ਸੀ, ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰ ਆਇਆ। ਬਾਹਰ ਮੁਖੋਂ ਲੋਕਾਂ ਨੂੰ ਸੁਣਾ ਦੇਣਾ ਕਿ ਮੈਂ ਤਾਂ ਰੋਜ਼ ਜਾਂਦਾ ਗੁਰੂ ਘਰ ਵਿੱਚ, ਜਾਂ ਰੋਜ਼ ਗੁਰੂ ਦੇ ਦਰਸ਼ਨ ਕਰਦਾ, ਰੋਜ਼ ਕਥਾ 'ਚ ਬੈਠਦਾ, ਰੋਜ਼ ਕੀਰਤਨ ਸੁਣਨ ਜਾਂਦਾ। ਕਹਿੰਦੇ ਉਹ ਬਾਹਰ ਮੁਖ ਦੀਆਂ ਗੱਲਾਂ। ਸਤਿਗੁਰੂ ਜੀ ਕਹਿੰਦੇ ਇਹਦਾ ਕੋਈ ਮਾਲਕ ਨਾਲ ਲੈਣ ਦੇਣ ਨਹੀਂ ਜੇ ਬਾਹਰ ਮੁਖੋਂ ਅਸੀਂ ਜਾਂਦੇ ਹਾਂ ਕਿਤੇ। ਕਹਿੰਦੇ ਫਿਰ ਬਾਹਰ ਮੁਖੋਂ ਲੋਕਾਂ ਨੂੰ ਸੁਣਾ ਦੇਣਾ ਕਿ ਮੈਂ ਤੇ ਰੋਜ਼ ਜਾਂਦਾ ਹਾਂ। ਕਹਿੰਦੇ ਉਹ ਆਖਿਆ ਕਿਸੇ ਕੰਮ ਨਹੀਂ ਹੁੰਦਾ, ਉਹ ਗਿਆ ਕਿਸੇ ਕੰਮ ਨਹੀਂ ਹੁੰਦਾ, ਉਹਦਾ ਕੋਈ ਬਹੁਤਾ ਲਾਭ ਨਹੀਂ ਹੁੰਦਾ, ਮਾਲਕ ਦੇ ਦਰ ਤੇ ਉਹ ਮਨਜ਼ੂਰ ਨਹੀਂ ਹੁੰਦਾ ਜਿਹੜਾ ਐਸਾ ਮਨੁੱਖ ਹੁੰਦਾ ਹੈ। ਅੱਧ ਵਿੱਚ ਫਿਰੇ ਮਨਮੁਖ ਵਿਚਾਰਾ, ਗੱਲੀ ਭਉ ਸੁਖ ਪਾਵੈ। ਇਹ ਮਹਾਰਾਜ ਜੀ ਕਹਿ ਰਹੇ ਨੇ ਕਿ ਬਣਾਉਟੀ ਗੱਲਾਂ ਨਹੀਂ ਬਣਾਈ ਆਪਣੇ ਆਪ, ਕਿ ਕਿਤੇ ਆਪਾਂ ਸਮਝੀਏ ਕਿ ਆਪਣੇ ਆਪ ਅਸੀਂ ਕਹਿ ਦਿੰਦੇ ਹਾਂ। ਗੁਰੂ ਰਾਮਦਾਸ ਜੀ ਖੁਦ ਕਹਿ ਰਹੇ ਹਨ, ਬਾਣੀ ਦੇ ਵਿੱਚ ਦਰਜ ਹੈ, ਇਹ ਸ਼ਬਦ ਕਹਿ ਰਿਹਾ, ਅੱਧ ਵਿੱਚ ਫਿਰੇ ਮਨਮੁਖ ਵਿਚਾਰਾ। ਮਹਾਰਾਜ ਜੀ ਕਹਿੰਦੇ ਉਹ ਅੱਧ ਵਿੱਚ ਹੀ ਮਨਮੁਖ ਤੁਰਿਆ ਫਿਰਦਾ, ਗੱਲੀ ਹੋ ਸੁਖ ਪਾਵੈ। ਉਹ ਗੱਲਾਂ ਬਾਤਾਂ ਤੇ ਮਹਾਰਾਜ ਜੀ ਆਂਦੇ ਮਨ ਦੀ ਬਿਰਤੀ ਵਾਲਾ ਜਿਹੜਾ ਮਨੁੱਖ ਹੈ ਨਾ, ਉਹ ਸੁੱਖ ਭਾਲਦਾ ਕਿ ਗੱਲੀ ਬਾਤੀ ਮੈਨੂੰ ਸੁੱਖ ਮਿਲ ਜਾਵੇ, ਗੱਲਾਂ ਬਾਤਾਂ ਦੇ ਨਾਲ ਹੀ ਸੁੱਖ ਮਿਲ ਜਾਵੇ, ਗੱਲਾਂ ਕਰਕੇ ਮੈਨੂੰ ਟਿਕਾ ਮਿਲ ਜਾਵੇ, ਮਨ ਦੀ ਸ਼ਾਂਤੀ ਮਿਲ ਜਾਵੇ, ਮੈਨੂੰ ਅੰਦਰਲਾ ਸੁੱਖ ਪ੍ਰਾਪਤ ਹੋ ਜਾਵੇ। ਤੇ ਕਹਿੰਦੇ ਉਹ ਫਿਰ ਐਸਾ ਮਨੁੱਖ ਮਹਾਰਾਜ ਜੀ ਕਹਿੰਦੇ ਵਿੱਚ ਅੱਧ ਵਿੱਚ ਹੀ ਟਿਕਿਆ ਰਹਿੰਦਾ, ਅੱਧ 'ਚ ਹੀ ਤੁਰਿਆ ਫਿਰਦਾ, ਸਿਰੇ ਹੀ ਨਹੀਂ ਪਹੁੰਚਦਾ। ਜੇ ਕਿਸੇ ਨੇ ਮੰਜ਼ਿਲ ਜਾਣਾ ਉਹ ਤਾਂ ਤੁਰ ਕੇ ਜਾਣਾ ਪੈਂਦਾ ਨਾ, ਪੌੜੀ ਚੜ੍ਹਨਾ, ਜੇ ਉਚਾਈ ਤੇ ਚੜ੍ਹਨਾ ਤਾਂ ਪੌੜੀ ਦੇ ਡੰਡਿਆਂ ਤੇ, ਪਹਿਲੇ ਡੰਡੇ ਤੇ ਦੂਜੇ ਡੰਡੇ ਤੇ ਪੈਰ ਧਰਨਾ ਪੈਂਦਾ। ਜੇ ਕਿਸੇ ਪਰਬਤ ਤੇ ਚੜ੍ਹਨਾ ਉਹ ਵੀ ਉਚਾਈ ਤੇ ਜਾਣ ਵਾਸਤੇ ਮਿਹਨਤ ਕਰਨੀ ਪੈਂਦੀ ਹੈ। ਜੇ ਥੱਲੇ ਬਹਿ ਕੇ ਉੱਪਰ ਨੂੰ ਦੇਖੀ ਜਾਏ, ਥੱਲੇ ਬਹਿ ਕੇ ਪਰਬਤ ਦੇ ਉੱਪਰ ਨੂੰ ਤੱਕੀ ਜਾਏ ਕਿ ਮੈਂ ਚੜ੍ਹ ਜਾਂਗਾ ਚੜ੍ਹ ਜਾਂਗਾ ਕਹੀ ਜਾਏ, ਇਸ ਤਰ੍ਹਾਂ ਥੋੜਾ ਚੜ੍ਹਿਆ ਜਾਂਦਾ। ਪੌੜੀ ਦੇ ਥੱਲੇ ਬਹਿ ਕੇ ਕਹੇ ਜੀ ਮੈਂ ਕੋਠੇ ਤੇ ਚੜ੍ਹ ਜਾ, ਮੈਂ ਚੜ੍ਹ ਗਿਆ, ਸਾਰਾ ਦਿਨ ਚਾਹੇ ਕਰੀ ਜਾਏ, ਨਹੀਂ ਚੜ੍ਹ ਸਕਦਾ। ਡੰਡਿਆਂ ਦੇ ਉੱਤੇ ਮਿਹਨਤ ਨਾਲ ਪੈਰ ਧਰਨਾ ਪਵੇਗਾ, ਫਿਰ ਉੱਪਰ ਚੜ੍ਹਿਆ ਜਾ ਸਕਦਾ, ਨਹੀਂ ਤਾਂ ਉੱਥੇ ਹੀ ਸਾਰਾ ਦਿਨ ਬੈਠਾ ਰਹੇਗਾ, ਭਾਵੇਂ ਦੋ ਦਿਨ ਬੈਠਾ ਰਹੇ। ਇਸੇ ਤਰ੍ਹਾਂ ਕਿਸੇ ਵੀ ਮੰਜ਼ਿਲ ਤੇ ਜਾਣ ਵਾਸਤੇ ਪਹਿਲੋਂ ਮਿਹਨਤ ਕਰਨੀ ਪਵੇਗੀ, ਫੇਰ ਹੀ, ਨਹੀਂ ਤਾਂ ਸਾਰੀ ਜ਼ਿੰਦਗੀ ਅੱਧ ਵਿੱਚ ਹੀ, ਜਿਵੇਂ ਮਨਮੁਖ ਮਹਾਰਾਜ ਜੀ ਕਹਿੰਦੇ ਅੱਧ ਵਿੱਚ ਹੀ ਲਟਕਿਆ ਰਹਿੰਦਾ ਹੈ, ਗੱਲੀ ਬਾਤੀ ਸੁੱਖ ਚਾਹੁੰਦਾ ਹੈ ਪਰ ਉਹ ਮਿਲ ਨਹੀਂ ਸਕਦਾ। ਜਿਸ ਅੰਦਰ ਪ੍ਰੀਤ ਨਹੀਂ ਸਤਿਗੁਰ ਕੀ, ਸੋ ਕੂੜੀ ਆਵੈ ਕੂੜੀ ਜਾਵੈ। ਮਹਾਰਾਜ ਜੀ ਕਹਿੰਦੇ ਭਾਈ ਜਿਨ੍ਹਾਂ ਦੇ ਅੰਦਰ ਗੂੜੀ ਪ੍ਰੀਤ ਨਹੀਂ ਹੈ, ਅੰਦਰੋਂ ਪ੍ਰੀਤ ਨਹੀਂ ਹੈ, ਅੰਦਰੋਂ ਤਾਂਘ ਨਹੀਂ ਹੈ, ਸਤਿਗੁਰ ਦੀ ਪ੍ਰੇਮ ਪ੍ਰੇਮ ਨਹੀਂ ਹੈ ਸਤਿਗੁਰ ਦੇ ਨਾਲ, ਮਹਾਰਾਜ ਜੀ ਕਹਿੰਦੇ ਉਹ ਕੂੜੀ ਹੈ। ਮਹਾਰਾਜ ਜੀ ਕਹਿੰਦੇ ਕੂੜੀਆਂ ਗੱਲਾਂ ਕਰਨੀਆਂ ਹਨ, ਐਵੇਂ ਬਾਹਰ ਮੁਖੋਂ ਪ੍ਰੇਮਾ ਭਗਤੀ ਦਿਖਾਈ ਜਾਣੀ, ਬਾਹਰ ਮੁਖੋਂ ਲੋਕਾਂ ਨੂੰ ਕਹਿ ਕੇ ਕਿ ਸੁਣਾਈ ਜਾਣਾ ਕਿ ਮੈਂ ਇੰਨੇ ਵਾਰੀ ਗੁਰੂ ਘਰ ਜਾ ਆਇਆ, ਇੰਨੀ ਵਾਰੀ ਤੀਰਥਾਂ ਦੇ ਯਾਤਰਾ ਕਰ ਆਇਆ, ਇੰਨੀ ਵਾਰੀ ਮੈਂ ਪਾਠ ਕਰ ਲਏ। ਮਹਾਰਾਜ ਜੀ ਕਹਿੰਦੇ ਬਾਹਰ ਮੁਖੋਂ ਗੱਲਾਂ ਹਨ, ਕਹਿੰਦੇ ਅੰਦਰਲੀ ਪ੍ਰੀਤ ਤੰਗ ਜਿਹੜੀ ਆ ਉਹ ਉਤਪੰਨ ਹੋਣੀ ਚਾਹੀਦੀ ਹੈ। ਜਿਸ ਅੰਦਰ ਪ੍ਰੀਤ ਨਹੀਂ ਸਤਿਗੁਰ ਕੀ, ਮਹਾਰਾਜ ਜੀ ਕਹਿੰਦੇ ਕੂੜੀ ਆਵੇ ਕੂੜੀ ਜਾਵੇ, ਕਹਿੰਦੇ ਉਹਦਾ ਆਇਆ ਗਿਆ ਇੱਕੋ ਹੀ ਬਰਾਬਰ ਹੈ। ਘਰ ਬੈਠਿਆ ਵੀ ਤੇ ਇੱਥੇ ਆਇਆ ਵੀ ਇੱਕੋ ਬਰਾਬਰ ਹੀ ਹੈ। ਮਹਾਰਾਜ ਜੀ ਕਹਿੰਦੇ ਕੋਈ ਲਾਭ ਨਹੀਂ ਹੈ ਉਹਦਾ, ਜੇ ਪ੍ਰੀਤ ਹੀ ਨਹੀਂ ਹੈ ਮਾਲਕ ਦੇ ਨਾਲ, ਜੇ ਪ੍ਰੀਤ ਹੀ ਨਹੀਂ ਹੈ ਉਹਦੀ, ਤਾਂ ਕੀ ਨਹੀਂ ਉਹਦੀ ਸਤਿਗੁਰ ਦੀ, ਸੱਚੇ ਪ੍ਰਭੂ ਦੀ। ਮਹਾਰਾਜ ਜੀ ਕਹਿੰਦੇ ਆਇਆ ਨਾ ਆਇਆ ਇੱਕੋ ਹੀ ਬਰਾਬਰ ਹੈ। ਜੇ ਕਿਰਪਾ ਕਰੇ ਮੇਰਾ ਹਰ ਪ੍ਰਭ ਕਰਤਾ, ਤਾਂ ਸਤਿਗੁਰ ਪਾਰ ਬ੍ਰਹਮ ਨਦਰੀ ਆਵੈ। ਪਰ ਜੇ ਉਹ ਕਿਰਪਾ ਧਾਰ ਦੇ ਸੱਚਾ ਪ੍ਰਭੂ, ਜੇ ਸਤਿਗੁਰੂ ਜੀ ਕਿਰਪਾ ਕਰ ਦੇਣ, ਜੇ ਕਿਰਪਾ ਕਰੇ ਮੇਰਾ ਹਰ ਪ੍ਰਭ ਕਰਤਾ, ਤਾਂ ਸਤਿਗੁਰ ਪਾਰ ਬ੍ਰਹਮ ਨਦਰੀ ਆਵੇ। ਮਹਾਰਾਜ ਜੀ ਕਹਿੰਦੇ ਫੇਰ ਉਹ ਦਿਖਦਾ ਜੇ ਉਹ ਕਿਰਪਾ ਧਾਰ ਦੇ, ਨਹੀਂ ਤਾਂ ਸਾਰੀ ਜ਼ਿੰਦਗੀ ਭਾਵੇਂ ਚੱਕਰ ਕੱਟੀ ਜਾਏ, ਜਿੰਨਾ ਚਿਰ ਉਹਨੇ ਕਿਰਪਾ ਦੀ ਅੱਖ ਦੇ ਨਾਲ ਦੇਖਿਆ ਨਹੀਂ, ਉਹਨੇ ਤਰਸ ਕਰਕੇ ਸਾਡੇ ਤੇ ਕਿਰਪਾ ਨਾ ਕੀਤੀ, ਭਾਵੇਂ ਸਾਰੀ ਜ਼ਿੰਦਗੀ ਬੈਠੇ ਰਹੀਏ ਕਿਤੇ ਜਾ ਕੇ ਤੀਰਥਾਂ ਦੇ ਤੱਟ ਤੇ, ਕਿਤੇ ਮੰਦਰ 'ਚ ਤੇ ਗੁਰਦੁਆਰਾ ਸਾਹਿਬ, ਓਨਾ ਚਿਰ ਉਹਦੀ ਪ੍ਰਾਪਤੀ ਨਹੀਂ ਆਉਂਦੀ। ਕਿਰਪਾ ਦੇ ਨਾਲ ਹੀ ਸਭ ਕੁਝ ਹੈ, ਕਿਰਪਾ ਦਾ ਪ੍ਰਸਾਦ ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਨਹੀਂ ਮਿਲਦਾ ਓਨਾ ਚਿਰ ਕੁਝ ਨਹੀਂ ਹੈ। ਜੇ ਕਿਰਪਾ ਕਰੇ ਮੇਰਾ ਸਤਿਗੁਰ ਕਰਤਾ, ਹਰ ਪ੍ਰਭ ਕਰਤਾ, ਤਾਂ ਸਤਿਗੁਰ ਪਾਰ ਬ੍ਰਹਮ ਨਦਰੀ ਆਵੇ। ਫਿਰ ਉਹ ਨਜ਼ਰ ਆਉਂਦਾ ਕਿ ਸਾਹਮਣੇ ਮਹਾਰਾਜ ਸੁਭਾਏ ਮਾਨ ਹਨ, ਉਹ ਸਾਹਮਣੇ ਬਾਪੂ ਬੈਠਾ ਸੁਣ ਰਿਹਾ ਹੈ। ਫਿਰ ਉਹ ਨਜ਼ਰ ਆਉਂਦਾ ਕਿ ਬਾਪੂ ਨਾਲ ਬੈਠਾ, ਪਿਤਾ ਸਾਡਾ ਨਾਲ ਬੈਠਾ, ਉਹ ਰਾਖਾ ਨਾਲ ਬੈਠਾ, ਉਹ ਸੁਣਨ ਵਾਲਾ ਕੋਲ ਬੈਠਾ। ਫਿਰ ਉਹਦਾ ਭਾਉ ਵੀ ਹੋਵੇਗਾ ਕਿ ਉਹ ਮੇਰੇ ਕੋਲ ਬੈਠਾ, ਉਹ ਮੇਰੀ ਚੋਰੀ ਨੂੰ ਦੇਖ ਰਿਹਾ, ਉਹ ਮੇਰੇ ਵਿਕਾਰਾਂ ਨੂੰ ਤੱਕ ਰਿਹਾ, ਉਹ ਮੇਰੀ ਗੁਨਾਹਾਂ ਨੂੰ ਦੇਖ ਰਿਹਾ। ਫਿਰ ਉਹ ਮਨੁੱਖ ਡਰਦਾ ਹੈ, ਫਿਰ ਉਹਨੂੰ ਭਾਵੇਂ ਦੁਨੀਆ ਨਾ ਹੋਵੇ ਕੋਲ, ਫਿਰ ਉਹਨੂੰ ਐਨੂੰ ਐਂ ਜਾਪਦਾ ਕਿ ਮੇਰਾ ਪਿਓ ਮੈਨੂੰ ਦੇਖ ਰਿਹਾ ਹੈ।
ਜਿਸ ਬੱਚੇ ਨੂੰ ਪਿਓ ਮਾਂ ਪਿਓ ਦਾ ਡਰ ਹੁੰਦਾ ਨਾ, ਜਿਸ ਬੱਚੇ ਨੂੰ ਇੱਕ ਉਦਾਹਰਨ ਲਈਏ, ਜਿਸ ਸੰਸਾਰੀ ਮਾਂ ਪਿਓ ਦਾ ਬੱਚੇ ਨੂੰ ਡਰ ਹੁੰਦਾ, ਉਹ ਗੁਨਾਹ ਨਹੀਂ ਕਰਦਾ, ਔਗਣ ਨਹੀਂ ਕਰਦਾ, ਮਾੜੇ ਸੰਗਤ ਵੱਲ ਨਹੀਂ ਤੁਰਦਾ। ਪਰ ਜਿਸ ਬੱਚੇ ਦਾ ਬਚਪਨ ਦੇ ਵਿੱਚ ਹੀ ਡਰ ਭਉ ਲਹਿ ਜਾਂਦਾ, ਉਹ ਮਾਂ ਪਿਓ ਤੋਂ ਕਿੱਥੇ ਡਰਦਾ ਫਿਰ? ਉਹ ਗੁਨਾਹੀ ਦੀ ਪੌੜੀ ਚੜ੍ਹ ਜਾਂਦਾ, ਉਸ ਰਸਤੇ ਵੱਲ ਉਹਦੀ ਚਾਲ ਹੋ ਜਾਂਦੀ, ਤੁਰ ਪੈਂਦਾ। ਫਿਰ ਉਸ ਚਿੱਕੜ ਚੋਂ, ਉਸ ਗੁਨਾਹਾਂ ਚੋਂ ਅਸੀਂ ਉਹਨੂੰ ਨਹੀਂ ਕੱਢ ਸਕਦੇ। ਫਿਰ ਮਾਂ ਪਿਓ ਵੀ ਜ਼ੋਰ ਲਾ ਲੈਂਦਾ, ਫਿਰ ਉਹ ਕਿੱਥੇ ਬਾਹਰ ਹੁੰਦਾ। ਇਸੇ ਤਰ੍ਹਾਂ ਜਿਹੜਾ ਇਸ ਰਸਤੇ ਤੇ ਮਹਾਰਾਜ ਦੇ ਤੇ ਨਹੀਂ ਤੁਰਿਆ, ਮਹਾਰਾਜ ਜੀ ਕਹਿੰਦੇ ਉਹ ਪਿਤਾ ਉਹਨੂੰ ਕੋਲ ਬੈਠਾ ਕਿੱਥੇ ਦਿਖਾਈ ਦਿੰਦਾ, ਉਦੋਂ ਤਾਂ ਸੰਸਾਰੀ ਮਾਂ ਪਿਓ ਨਹੀਂ ਦਿਖਦਾ, ਉਹ ਪਰਮੇਸ਼ਰ ਦਾ ਕੀ ਖਿਆਲ ਕਰੇਗਾ? ਮਹਾਰਾਜ ਜੀ ਕਹਿੰਦੇ ਪਰਮੇਸ਼ਰ ਤਾਂ ਉਹਨੂੰ ਜਾਪਦਾ ਹੀ ਨਹੀਂ, ਉਹਨੂੰ ਜਾਪਦਾ ਮੈਂ ਇਕੱਲਾ ਤੁਰਿਆ ਫਿਰਦਾ। ਇਹ ਮਨਮੁਖ ਦੀ ਬਿਰਤੀ ਹੁੰਦੀ ਹੈ ਪਾਤਸ਼ਾਹ ਜੀ ਕਹਿੰਦੇ, ਪਰ ਗੁਰਮੁਖਾਂ ਦੀ ਬਿਰਤੀ ਅਲੱਗ ਹੁੰਦੀ ਹੈ। ਕਹਿੰਦੇ ਕਰਤਾ ਪਾਰਬ੍ਰਹਮ ਨਦਰੀ ਆਵੇ, ਸਤਿਗੁਰ ਪਾਰਬ੍ਰਹਮ ਉਹਦੀ ਨਜ਼ਰ ਆਉਂਦਾ, ਫਿਰ ਉਹਨੂੰ ਦਿਖਦਾ ਕਿ ਉਹ ਬ੍ਰਹਮ ਦਾ ਸਰੂਪ ਸਦਾ ਹੀ ਸਾਰਿਆਂ ਨੂੰ ਦੇਖ ਰਿਹਾ, ਉਹਦੇ ਤੋਂ ਗੁਨਾਹ ਕਿਵੇਂ ਛੁਪਾਵਾਂਗਾ, ਉਹਦੇ ਤੋਂ ਪਾਪ ਕੀਤਾ ਕਿਵੇਂ ਛੁਪਾਵਾਂਗਾ। ਫਿਰ ਉਹ ਗੁਨਾਹ ਕਰਨੇ, ਔਗਣ ਕਰਨੇ, ਪਾਪ ਕਰਨੇ, ਮਾੜੀ ਬਿਰਤੀ ਛੱਡ ਕੇ ਸਤਿਗੁਰੂ ਨੂੰ ਹਾਜ਼ਰ ਸਮਝਦਾ ਕਿ ਹਾਜ਼ਰ ਹੈ। ਤੇ ਅਸੀਂ ਗੈਰ ਹਾਜ਼ਰ ਸਮਝਦੇ ਹਾਂ, ਜਦੋਂ ਗੈਰ ਹਾਜ਼ਰ ਸਮਝਦੇ ਹਾਂ ਉਦੋਂ ਗੁਨਾਹ ਆਟੋਮੈਟਿਕ ਹੀ ਹੁੰਦੇ ਹਨ ਮਨੁੱਖ ਤੋਂ, ਔਗਣ ਹੁੰਦੇ ਹਨ, ਪਾਪ ਹੁੰਦੇ ਹਨ। ਕਿਉਂ ਅਸੀਂ ਉਹਨੂੰ ਗੈਰ ਹਾਜ਼ਰ ਸਮਝਦੇ ਹਾਂ ਕਿ ਉਹ ਗੈਰ ਹਾਜ਼ਰ ਆ, ਉਹ ਕਿਹੜਾ ਦੇਖ ਰਿਹਾ? ਦੁਨੀਆ ਨੂੰ ਤਾਂ ਅਸੀਂ ਓਹਲਾ ਕਰ ਲੈਂਦੇ ਹਾਂ ਕਿ ਦੁਨੀਆ ਕਿਹੜਾ ਦੇਖਦੀ, ਇੱਥੇ ਕਿਹੜਾ ਕੋਈ ਹੈ ਜਿਹੜਾ ਸਾਨੂੰ ਦੇਖ ਲਵੇਗਾ। ਪਰ ਸੱਚਾ ਮਾਲਕ ਤਾਂ ਹਰ ਵਕਤ ਹਾਜ਼ਰ ਹੈ, ਹਰ ਵਕਤ ਉਹਨੇ ਹਾਜ਼ਰ ਰਹਿਣਾ, ਹਰ ਵਕਤ ਨਾਲ ਰਹਿਣਾ। ਜਦੋਂ ਇਹ ਖਿਆਲ ਮਨ ਦੇ ਵਿੱਚ ਉਤਪੰਨ ਪੈਦਾ ਹੋਣ ਲੱਗ ਗਿਆ, ਗੁਰੂ ਰਾਮਦਾਸ ਜੀ ਮਹਾਰਾਜ ਜੀ ਕਹਿੰਦੇ ਫਿਰ ਅਗਨਾਈ ਤੋਂ ਮਨੁੱਖ ਔਗਣ ਛੱਡ ਕੇ ਗੁਣ ਧਾਰਨ ਕਰਨ ਲੱਗ ਜਾਂਦਾ ਹੈ। ਹਰ ਪ੍ਰਭ ਕਰਤਾ ਤਾਂ ਸਤਿਗੁਰ ਪਾਰ ਬ੍ਰਹਮ ਨਦਰੀ ਆਵੇ, ਜੇ ਕਿਰਪਾ ਕਰੇ। ਹਰੀ ਕਰਤਾ ਮਹਾਰਾਜ ਜੀ ਕਹਿੰਦੇ ਜੇ ਕਿਰਪਾ ਧਾਰ ਦੇਵੇ ਤਾਂ ਪਿਓ ਪੀਵੈ ਸ਼ਬਦ ਗੁਰ ਕੇਰਾ, ਪ੍ਰਭ ਕਾੜਾ ਅੰਦੇਸਾ ਭਰਮ ਚੁਕਾਵੈ। ਅਪਿਓ ਅੰਮ੍ਰਿਤ ਨੂੰ ਕਹਿੰਦੇ ਨੇ, ਅਪਿਓ ਅੰਮ੍ਰਿਤ ਪੀਵੈ। ਪਿਓ ਮਹਾਰਾਜ ਜੀ ਕਹਿੰਦੇ ਅੰਮ੍ਰਿਤ ਪੀਵੇ ਸ਼ਬਦ ਗੁਰ ਕੇਰਾ, ਸ਼ਬਦ ਰੂਪੀ ਗੂੜਾ ਅੰਮ੍ਰਿਤ ਜਿਹੜਾ ਉਹ ਪੀਂਦਾ ਫਿਰ ਗੁਰਮੁਖ ਗੁਰੂ ਦੀ ਕਿਰਪਾ ਦੇ ਨਾਲ ਗੁਰੂ ਦਾ ਸ਼ਬਦ ਹੈ ਜਿਹੜਾ ਸੱਚਾ ਸ਼ਬਦ। ਮਹਾਰਾਜ ਜੀ ਕਹਿੰਦੇ ਅਪਿਓ ਪੀਵੈ ਸ਼ਬਦ ਗੁਰ ਕੇਰਾ, ਸ਼ਬਦ ਗੁਰੂ ਸੱਚੇ ਦਾ ਸ਼ਬਦ ਜਿਹੜਾ ਅੰਮ੍ਰਿਤ ਰੂਪੀ ਸ਼ਬਦ ਨੂੰ ਉਹ ਚਖਣਾ ਕਰਦਾ, ਪੀਣਾ ਕਰਦਾ। ਸਭ ਕਾੜਾ ਅੰਦੇਸਾ ਭਰਮ ਚੁਕਾਵੇ, ਗੁਰੂ ਦਾ ਸ਼ਬਦ ਜਿਹੜਾ ਉਹਦਾ ਭਰਮ ਨੂੰ ਚੁੱਕ ਦਿੰਦਾ, ਭਰਮ ਨੂੰ ਜਿਹੜਾ ਸੰਸਿਆ ਨੂੰ ਨਿਵਰਤ ਕਰ ਦਿੰਦਾ। ਸਦਾ ਆਨੰਦ ਰਹੇ ਦਿਨ ਰਾਤੀ, ਜਨ ਨਾਨਕ ਅਨਦਿਨ ਹਰ ਗੁਣ ਗਾਵੈ। ਦਿਨ ਰਾਤ ਹੀ ਮਹਾਰਾਜ ਜੀ ਕਹਿੰਦੇ ਫਿਰ ਉਹ ਜਪਦਾ।
ਜਿਹਨੂੰ ਸਵਾਸ ਸਵਾਸ ਕਹਿੰਦੇ ਹਨ, ਜਿਹਨੂੰ ਦਿਨ ਰਾਤ ਦਾ ਆਰਾਧਨ ਕਹਿੰਦੇ ਹਨ, ਉਹ ਕਿਰਤ ਕਰਦਾ ਵੀ ਜਪਦਾ, ਹੱਥਾਂ ਨਾਲ ਕਿਰਤੀ ਕਰਦਾ, ਮਿਹਨਤ ਕਰਦਾ, ਦਸਾਂ ਨੌ ਦੀ ਕਿਰਤ ਕਮਾਉਂਦਾ, ਪਰ ਉੱਥੇ ਵੀ ਉਹ ਜਪਦਾ ਰਹਿੰਦਾ। ਸਾਨੂੰ ਲੱਗਦਾ ਕਿ ਉਹ ਧੰਦੇ ਕਰ ਰਿਹਾ, ਕੰਮ ਕਰ ਰਿਹਾ, ਪਰ ਗੁਰਸਿੱਖ ਦੀ ਬਿਰਤੀ ਐਸੀ ਬਣ ਜਾਂਦੀ ਹੈ, ਉਹਦਾ ਮਨ ਐਸਾ ਬਣ ਜਾਂਦਾ, ਉਹ ਦਿਨ ਰਾਤ ਹੀ ਉਹਦਾ ਭਉ ਲੈ ਕੇ ਤੁਰਿਆ ਫਿਰਦਾ, ਜਿੱਥੇ ਵੀ ਜਾਂਦਾ ਉਹ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਹਿਰਦੇ ਵਿੱਚ ਉਹਦੀ ਧੁਨ ਚੱਲਦੀ ਰਹਿੰਦੀ ਹੈ, ਮੁੱਕਦੀ ਨਹੀਂ ਹੈ, ਉਹ ਬੰਦ ਨਹੀਂ ਹੁੰਦੀ। ਜਿਵੇਂ ਸਵਾਸ ਥੋੜਾ ਬੰਦ ਹੁੰਦੇ ਹਨ, ਉਹ ਦਿਨ ਰਾਤ ਹੀ ਚੱਲਦੇ ਰਹਿੰਦੇ ਹਨ, ਤਾਂ ਹੀ ਤੁਰੇ ਫਿਰਦੇ ਹਾਂ ਅਸੀਂ। ਜਿੱਥੇ ਸਵਾਸ ਖੜ ਜਾਣ ਤਾਂ ਸਾਡਾ ਸਰੀਰ ਮਰ ਜਾਂਦਾ। ਇਸੇ ਤਰ੍ਹਾਂ ਹੀ ਉਹ ਸਮਝਦਾ ਕਿ ਜੇ ਮੇਰੇ ਤੋਂ ਵਾਹਿਗੁਰੂ ਰਾਮ ਰਾਮ ਟੁੱਟ ਗਿਆ ਤੇ ਮੇਰੀ ਆਤਮਾ ਮਰ ਜਾਵੇਗੀ। ਉਹਨੂੰ ਐ ਜਾਪਦਾ ਕਿ ਮੇਰੀ ਆਤਮਾ ਜਿਹੜੀ ਉਹ ਮਰ ਜਾਵੇਗੀ। ਉਹ ਸਦਾ ਹੀ ਫਿਰ ਗੁਰਮੁਖ ਜਿਹੜਾ ਉਹਦਾ ਭਉ ਰੱਖਦਾ ਹੋਇਆ ਰਾਮ ਵਾਹਿਗੁਰੂ ਸਦਾ ਹੀ ਜਪਦਾ ਰਹਿੰਦਾ। ਉਹ ਸੁੱਤਿਆਂ ਵੀ ਜਪਦਾ, ਜਾਗਦਿਆਂ ਵੀ ਜਪਦਾ। ਜਿਵੇਂ ਅਸੀਂ ਧੰਦੇ ਕਰਦੇ ਹਾਂ, ਜਿਹੜੇ ਕੰਮ ਦਿਨੇ ਕਰਦੇ ਹਾਂ, ਸੁਪਨਿਆਂ 'ਚ ਕਰਦੇ ਹਾਂ। ਸੁਪਨੇ ਜਿਵੇਂ ਦੇ ਡਰਾਉਣੇ ਕੰਮ ਦਿਨੇ ਕੋਈ ਕਰਦਾ, ਉਹਨੂੰ ਡਰਾਉਣੇ ਸੁਪਨੇ ਆਉਂਦੇ ਹਨ। ਉਹ ਖਿਆਲ ਜਿਹੜੇ ਨੇ ਸੁਪਨਿਆਂ 'ਚ ਉਤਪੰਨ ਪੈਦਾ ਹੁੰਦੇ ਹਨ। ਇਸੇ ਤਰ੍ਹਾਂ ਗੁਰਮੁਖ ਨਾਮ ਜਪਦਾ, ਜਾਗਦੇ ਤੇ ਉਹਦੀ ਜਿਹਵਾ ਜਿਹੜੀ ਹੈ, ਮਨ ਹੈ ਜਿਹੜਾ, ਉਹ ਫੁਰਨਿਆਂ ਦੇ ਵਿੱਚ ਵੀ ਫਿਰ ਨਾਮ ਜਪਦਾ, ਜਿਹਨੂੰ ਸਵਾਸ ਸਵਾਸ ਬਾਣੀ ਕਹਿੰਦੀ। ਗੁਰੂ ਰਾਮਦਾਸ ਜੀ ਕਹਿੰਦੇ, ਉਹ ਉੱਠਦਿਆਂ ਬਹਿੰਦਿਆਂ ਹਰ ਨਾਮ ਧਿਆਵੇ, ਸਦਾ ਆਨੰਦ ਰਹੇ ਦਿਨ ਰਾਤੀ, ਦਿਨ ਰਾਤ ਦਾ ਇਹ ਆਨੰਦ ਲੈਂਦਾ। ਜਨ ਨਾਨਕ ਅਨ ਦਿਨ ਹਰ ਗੁਣ ਗਾਵੇ। ਮਹਾਰਾਜ ਜੀ ਕਹਿੰਦੇ ਨਾਨਕ ਅਨ ਦਿਨ ਉਹ ਹਰੀ ਦੇ ਗੁਣਾਂ ਨੂੰ ਗਾਉਂਦਾ ਹੈ, ਧਿਆਉਣਾ ਕਰਦਾ ਹੈ। ਮਹੱਲਾ ਚੌਥਾ, ਅਗਲੇ ਬੰਦ ਵਿੱਚ ਫਿਰ ਮਹਾਰਾਜ ਜੀ ਚੌਥੇ ਪਾਤਸ਼ਾਹ ਜੀ ਭਾਈ ਸ਼ਬਦ ਅਗਲਾ ਮਹਾਰਾਜ ਬੰਦ ਆਰੰਭ ਕਰਦੇ ਹਨ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਇਹ ਸ਼ਬਦ ਆਪਾਂ ਆਮ ਪੜ੍ਹਦੇ ਹਾਂ ਅੰਮ੍ਰਿਤ ਵੇਲੇ। ਇਹ ਸ਼ਬਦ ਨੂੰ ਅੰਮ੍ਰਿਤ ਵੇਲੇ ਤਾਂ ਪੜ੍ਹਿਆ ਜਾਂਦਾ, ਅੰਮ੍ਰਿਤ ਵੇਲੇ ਦੀ ਸਿੱਖਿਆ ਦਿੰਦੇ ਨੇ ਮਹਾਰਾਜ ਗੁਰੂ ਰਾਮਦਾਸ ਜੀ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਮਹਾਰਾਜ ਜੀ ਕਹਿੰਦੇ ਜਿਹੜਾ ਉਹਦਾ ਸੱਚਾ ਸਿੱਖ ਹੈ ਨਾ ਮਾਲਕ ਦਾ, ਹਰੀ ਦਾ, ਉਹ ਅੰਮ੍ਰਿਤ ਵੇਲਾ ਨਹੀਂ ਛੱਡਦਾ, ਅੰਮ੍ਰਿਤ ਵੇਲੇ ਨੂੰ ਨਹੀਂ ਖੁੰਝਦਾ, ਉਹ ਸਦਾ ਹੀ ਅੰਮ੍ਰਿਤ ਵੇਲੇ ਉੱਠਦਾ। ਇਹ ਨਿਸ਼ਾਨੀ ਦੱਸਦੇ ਨੇ ਮਹਾਰਾਜ ਜੀ ਗੁਰਸਿੱਖ ਦੀ। ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਭਲਕੇ ਅੰਮ੍ਰਿਤ ਵੇਲਾ, ਕਹਿੰਦੇ ਅੰਮ੍ਰਿਤ ਵੇਲੇ ਇੱਕ ਪਹਿਰ ਰਾਤ ਰਹਿੰਦੇ ਅੰਮ੍ਰਿਤ ਵੇਲੇ ਉੱਠਦਾ, ਉਹ ਨਾਮ ਨੂੰ ਧਿਆਉਣਾ ਕਰਦਾ, ਕਰ ਇਸ਼ਨਾਨ। ਅੱਗੇ ਬਚਨ ਕਰਦੇ ਨੇ ਮਹਾਰਾਜ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਕਹਿੰਦੇ ਸੱਚਾ ਸਿੱਖ ਉਹੀ ਅਖਵਾ ਸਕਦਾ। ਮਹਾਰਾਜ ਕਹਿੰਦੇ ਜਿਹੜਾ ਅੰਮ੍ਰਿਤ ਵੇਲੇ ਉਦਮ ਕਰਕੇ ਉੱਠ ਕੇ ਨਾਮ ਨੂੰ ਜਪ ਲਵੇ, ਨਾਮ ਨੂੰ ਧਿਆ ਲਵੇ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ।
ਮਹਾਰਾਜ ਜੀ ਕਹਿੰਦੇ ਉਦਮ ਕਰਕੇ, ਆਲਸ ਛੱਡ ਕੇ, ਨਿੰਦਰਾ ਦਾ ਤਿਆਗ ਕਰਕੇ, ਉਦਮ ਕਰਕੇ ਆਪਾਂ ਉੱਠ ਸਕਦੇ ਹਾਂ ਨਾ। ਜਦੋਂ ਆਲਸ ਛੱਡਦੇ ਹਾਂ ਆਪਾਂ ਆਪਣੇ ਆਪ ਆਟੋਮੈਟਿਕ ਗੁਰੂ ਚਰਨਾਂ ਵਿੱਚ ਆਉਂਦੇ ਹਾਂ ਇਸ਼ਨਾਨ ਕਰਕੇ। ਜਿੰਨੇ ਦਿਨ ਆਲਸ ਰਹਿੰਦਾ ਆਪਾਂ ਨੂੰ ਔਖਾ ਲੱਗਦਾ, ਯਾਰ ਅੰਮ੍ਰਿਤ ਵੇਲੇ ਕਿਵੇਂ ਉੱਠਦੇ ਹੋਣਗੇ ਸਿੱਖ। ਆਪਾਂ ਆਮ ਹੀ ਕਹਿ ਦਿੰਦੇ ਨਾ, ਸਵਾਲ ਕਰਦੇ ਹਾਂ ਅੰਮ੍ਰਿਤ ਵੇਲੇ ਕਿਵੇਂ ਉੱਠਿਆ ਜਾਂਦਾ, ਤੇ ਆਪਾਂ ਨੂੰ ਔਖਾ ਲੱਗਦਾ ਥੋੜੇ ਦਿਨ, ਪਰ ਚਾਰ ਦਿਨ ਹਫ਼ਤਾ ਆਪਾਂ ਉੱਠ ਕੇ ਦੇਖੀਏ ਤੇ ਮਹਾਰਾਜ ਆਪਣੀ ਹਲੂਣਾ ਦੇ ਕੇ ਉਠਾਉਂਦੇ ਹਨ। ਉੱਠਦੇ ਹਾਂ, ਅਸੀਂ ਵੀ ਉੱਠਦੇ ਹਾਂ, ਪਰ ਆਪਣੇ ਆਪ ਕਦੀ ਨਹੀਂ ਉੱਠਿਆ ਜਾਂਦਾ। ਉਹ ਉਹੋ ਜਿਹੀ ਬਿਰਤੀ ਬਣ ਜਾਂਦੀ ਹੈ, ਸੁਭਾਅ ਬਣ ਜਾਂਦਾ, ਐਟੋਮੈਟਿਕ ਹੀ ਮਹਾਰਾਜ ਉਠਾ ਦਿੰਦੇ ਹਨ। ਜਦੋਂ ਉਦਮ ਕਰਕੇ ਅਰਦਾਸ ਕਰਕੇ ਸੋਈਂਦੇ ਮਹਾਰਾਜ ਜੀ ਅਦਮ ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਣੇ। ਫਿਰ ਅੰਮ੍ਰਿਤ ਵੇਲਾ ਤਿੰਨ ਵਜੇ ਦਿਨ ਆਪਣੇ ਆਪ ਜਾਗ ਉਘੜਦੀ ਹੈ, ਆਪਣੇ ਆਪ ਮਹਾਰਾਜ ਜੀ ਹਲੂਣਾ ਦੇ ਕੇ ਗੁਰਸਿੱਖ ਨੂੰ ਉਠਾਣਾ ਕਰਦੇ ਹਨ। ਇਹ ਸਦੇ ਰਿਤ ਯਾਦ ਰੱਖਿਓ। ਸਾਡੇ ਅਲਾਰਮ ਬਾਅਦ ਵਿੱਚ ਬੋਲਦੇ ਹਨ, ਕਈ ਵਾਰੀ ਅਲਾਰਮ ਹੀ ਲਾ ਦਈਦਾ ਤੇ ਜਾਗ ਪਹਿਲੋਂ ਆ ਜਾਂਦੀ ਹੈ। ਤਿੰਨ ਵਜੇ ਆਟੋਮੈਟਿਕ ਹੀ ਅੱਖ ਖੁੱਲ ਜਾਂਦੀ ਹੈ, ਭਾਵੇਂ ਗਿਆਰਾਂ ਵਜੇ ਸੋਈਏ ਤਾਂ ਵੀ ਤਿੰਨ ਵਜੇ ਆਟੋਮੈਟਿਕ ਹੀ ਜਾਗ ਉਘੜ ਜਾਂਦੀ ਹੈ, ਕਿਉਂਕਿ ਉਹ ਸੁਭਾਅ ਬਣ ਜਾਂਦਾ। ਜਿਵੇਂ ਦਾ ਸਰੀਰ ਨੂੰ ਢਾਲਦਾ ਕੋਈ ਵੀ ਮਨੁੱਖ, ਉਵੇਂ ਦੀ ਸਰੀਰ ਬਣ ਜਾਂਦਾ, ਉਵੇਂ ਦੀ ਬਿਰਤੀ ਬਣ ਜਾਂਦੀ ਹੈ। ਤੇ ਮਹਾਰਾਜ ਜੀ ਇਸ ਪ੍ਰਥਾਏ ਦੱਸ ਰਹੇ ਹਨ, ਕਹਿੰਦੇ ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ। ਉਦਮ ਕਰਕੇ ਕਹਿੰਦੇ ਅੰਮ੍ਰਿਤ ਵੇਲੇ ਪ੍ਰਭਾਤ ਵੇਲੇ ਉੱਠ ਕੇ ਇਸ਼ਨਾਨ ਕਰੇ, ਅੰਮ੍ਰਿਤ ਸਰ ਨਾਵੇ, ਅੰਮ੍ਰਿਤ ਰੂਪੀ ਸਰ ਦੇ ਵਿੱਚ ਨਹਾਣਾ ਕਰੇ। ਸਰ ਤੋਂ ਭਾਵ ਹੁੰਦਾ ਸਰੋਵਰ। ਕਹਿੰਦੇ ਅੰਮ੍ਰਿਤ ਰੂਪੀ ਨਾਮ ਦੇ ਸਰੋਵਰ ਵਿੱਚ ਉਹ ਟੁੱਬੀ ਲਾਣਾ ਕਰੇ। ਜਿਵੇਂ ਬਾਹਰ ਪੱਖੋਂ ਪਹਿਲੋਂ ਸਰੀਰ ਤੋਂ ਨਹਾਉਂਦਾ ਅੰਮ੍ਰਿਤ ਵੇਲੇ ਉੱਠ ਕੇ ਗੁਰਸਿੱਖ ਮੱਜਨ ਕਰਦਾ, ਉਹਨੂੰ ਮੱਜਨ ਕਿਹਾ ਜਾਂਦਾ ਇਸ਼ਨਾਨ ਕਰਨ ਨੂੰ। ਫਿਰ ਉਸ ਤੋਂ ਬਾਅਦ ਅੰਮ੍ਰਿਤ ਰੂਪੀ ਸਰੋਵਰ ਵਿੱਚ ਟੁੱਬੀ ਲਾਣੀ, ਭਾਵ ਕਿ ਬਾਣੀ ਪੜ੍ਹ ਕੇ ਨਾਮ ਦੇ ਵਿੱਚ ਉਹ ਟੁੱਬੀ ਲਾਉਂਦਾ। ਕਿਹਨੂੰ? ਇੱਕ ਮਨ ਨੂੰ। ਪਹਿਲੋਂ ਸਰੀਰ ਨੂੰ ਸਵੱਛ ਕਰਦਾ, ਸਰੀਰ ਨੂੰ ਇਸ਼ਨਾਨ ਕਰਾਂਦਾ, ਫਿਰ ਖੁਦ ਆਤਮਾ ਤੇ ਮਨ ਨੂੰ ਨਾਮ ਦੀ ਟੁੱਬੀ ਲਵਾਉਂਦਾ। ਦੋਵਾਂ ਪੱਖਾਂ ਤੋਂ ਨਿਰਮਲ ਹੋ ਜਾਂਦਾ। ਸਰੀਰਕ ਤੌਰ ਤੇ ਉਹ ਸੁਰਤੀ ਬਿਰਤੀ ਵਾਲਾ, ਕਿਉਂਕਿ ਇਸ਼ਨਾਨ ਕਰਦਾ ਜਦੋਂ ਉਹਨੂੰ ਇਕਾਗਰ ਚਿੱਤ ਹੋ ਜਾਂਦਾ, ਫਿਰ ਉਸ ਤੋਂ ਬਾਅਦ ਨਾਮ ਦੇ ਵਿੱਚ ਮਨ ਨੂੰ ਟੁੱਬੀ ਲਵਾਉਂਦਾ ਤੇ ਮਨ ਵੀ ਸਵੱਛ ਹੋ ਜਾਂਦਾ। ਮਨ ਜਿਹੜਾ ਉਹ ਵੀ ਇੱਕ ਗੰਦਗੀ ਦੀ ਜਿਹੜੀ ਮੈਲ ਹੈ ਵਿਕਾਰਾਂ ਦੀ, ਉਹਦੇ ਤੋਂ ਲਹਿ ਜਾਂਦੀ ਹੈ ਤੇ ਨਾਮ ਦੀ ਪੌਲ ਚੜ ਜਾਂਦੀ ਹੈ ਅੰਮ੍ਰਿਤ ਵੇਲੇ। ਫਿਰ ਸਾਰਾ ਦਿਨ ਆਪੀ ਵਧੀਆ ਨਿਕਲਣਾ, ਸਾਰਾ ਦਿਨ ਆਪੀ ਸਹੀ ਨਿਕਲਣਾ। ਜਦੋਂ ਅੰਮ੍ਰਿਤ ਵੇਲੇ ਆਪਾਂ ਸਰੀਰਕ ਤੌਰ ਤੇ ਇਸ਼ਨਾਨ ਕਰ ਲਿਆ ਤੇ ਮਨ ਨੂੰ ਨਾਮ ਦੀ ਟੁੱਬੀ, ਬਾਣੀ ਦੀ ਟੁੱਬੀ ਲਵਾ ਲਈ, ਤੇ ਮਹਾਰਾਜ ਜੀ ਕਹਿੰਦੇ ਫਿਰ ਤਾਂ ਆਪੇ ਸੁੱਖ ਹੋਣਾ, ਸੁੱਖ ਆਨੰਦ ਬਣਨਾ। ਅੰਮ੍ਰਿਤ ਸਰ ਨਾਵੈ ਉਦਮ ਕਰੇ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਕਹਿੰਦੇ ਫਿਰ ਉਪਦੇਸ਼ ਧਾਰਨ ਕਰਦਾ, ਇਸ਼ਨਾਨ ਪਾਣੀ ਕਰਕੇ ਨਾਮ ਜਪਦਾ, ਫਿਰ ਗੁਰੂ ਦਾ ਉਪਦੇਸ਼ ਨੂੰ ਧਾਰਨ ਕਰਦਾ, ਬਾਣੀ ਪੜ੍ਹ ਕੇ ਉਹਦੇ ਦੱਸੇ ਉਪਦੇਸ਼ ਨੂੰ ਮਨ ਵਿੱਚ ਧਾਰਨ ਕਰਦਾ ਜਪ ਕੇ ਉਹਨੂੰ। ਫਿਰ ਕਿਲਵਿਖ ਪਾਪ ਦੋਖ ਲਹਿ ਜਾਵੈ। ਮਹਾਰਾਜ ਜੀ ਕਹਿੰਦੇ ਫਿਰ ਕਿਲਵਿਖ ਜਿਹੜੇ ਮਾੜੀ ਮੱਤ ਹੈ, ਪਾਪ ਹੈ, ਉਹ ਲਹਿ ਜਾਂਦੇ ਨੇ, ਦੁੱਖ ਦਲਿੱਦਰ ਲਹਿ ਜਾਂਦਾ, ਦੂਰ ਹੋ ਜਾਂਦਾ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਫਿਰ ਦਿਨ ਚੜ੍ਹੇ, ਦਿਨ ਚੜ੍ਹਦਾ ਤੋ ਬਾਣੀ ਦਾ ਕੀਰਤਨ ਕਰਦਾ, ਕੀਰਤੀ ਗਾਉਂਦਾ, ਉਹਦਾ ਕੀਰਤਨ ਕਰਦਾ, ਗੁਰਬਾਣੀ ਨੂੰ ਗਾ ਕੇ ਕੀਰਤੀ ਕਰਦਾ, ਉਹਦਾ ਜਸ ਗਾਉਂਦਾ। ਤੇ ਫਿਰ ਕਹਿੰਦੇ ਬਹਿੰਦਿਆਂ ਉੱਠਦਿਆਂ ਫਿਰ ਸਾਰਾ ਦਿਨ ਹੀ ਉਹ ਨਾਮ ਨੂੰ ਧਿਆਉਂਦਾ ਰਹਿੰਦਾ, ਕੰਮ ਕਰਦਾ, ਕੰਮ ਧੰਦਿਆਂ ਤੇ ਲੱਗਦਾ। ਗੁਰਸਿੱਖ ਉੱਠਦਿਆਂ ਬਹਿੰਦਿਆਂ ਸਾਰਾ ਦਿਨ ਉਹਨੂੰ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਕਰਕੇ ਉਹਨੂੰ ਚੇਤਾ ਰੱਖਦਾ ਸਾਰਾ ਦਿਨ। ਇਹ ਉਹਦੀ ਬਿਰਤੀ, ਇਹ ਉਹਦਾ ਸਦਾ ਹੀ ਮਨ ਬਿਰਤੀ ਬਣੀ ਰਹਿੰਦੀ ਹੈ ਗੁਰਸਿੱਖ ਦੀ। ਇਹ ਸ਼ਬਦ ਦੇ ਵਿੱਚ ਮਹਾਰਾਜ ਪ੍ਰਗਟ ਕਰਦੇ ਹਨ। ਸੋ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਮਹਾਰਾਜ ਜੀ ਕਹਿੰਦੇ ਜਿਹੜਾ ਐਸੇ ਗੁਰ ਸਾਸ ਗਰਾਸ ਗੁਰਸਿੱਖ ਪਿਆਰਾ ਜਗਿਆਸੂ ਨੂੰ ਧਿਆਉਂਦਾ ਹੈ, ਜਪਦਾ ਹੈ, ਮਹਾਰਾਜ ਜੀ ਕਹਿੰਦੇ ਉਹ ਹਰੀ ਨੂੰ ਭਾ ਜਾਂਦਾ, ਚੰਗਾ ਲੱਗਦਾ। ਉਹ ਗੁਰਸਿੱਖ ਮਹਾਰਾਜ ਜੀ ਕਹਿੰਦੇ ਸੱਚਾ ਸਿੱਖ ਮੈਨੂੰ ਭਾਉਂਦਾ ਹੈ, ਮੈਨੂੰ ਚੰਗਾ ਲੱਗਦਾ, ਮੈਨੂੰ ਪਿਆਰਾ ਲੱਗਦਾ। ਮਹਾਰਾਜ ਜੀ ਗੁਰੂ ਰਾਮਦਾਸ ਜੀ ਕਹਿੰਦੇ ਹਨ, ਕਹਿੰਦੇ ਉਹ ਗੁਰਸਿੱਖ ਮੈਨੂੰ ਬਹੁਤ ਪਿਆਰਾ ਲੱਗਦਾ, ਮੇਰੇ ਮਨ ਨੂੰ ਭਾ ਜਾਂਦਾ, ਜਿਸ ਨੂੰ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰ ਉਪਦੇਸ਼ ਸੁਣਾਵੈ। ਜਿਹਦੇ ਤੇ ਪਿਆਰਿਓ ਦਿਆਲ ਹੁੰਦਾ ਨਾ, ਫਿਰ ਉਹ ਸੁਆਮੀ ਹਰੀ ਪ੍ਰਭੂ ਕਹਿੰਦੇ ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਫਿਰ ਉਸ ਗੁਰਸਿੱਖ ਨੂੰ ਮਹਾਰਾਜ ਜੀ ਉਪਦੇਸ਼ ਬਖਸ਼ਦੇ ਹਨ, ਉਹਦੀ ਝੋਲੀ ਵਿੱਚ ਨਾਮ ਦੀ ਦਾਤ ਪਾ ਦਿੰਦੇ ਹਨ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਮਹਾਰਾਜ ਜੀ ਕਹਿੰਦੇ ਐਸੇ ਗੁਰਸਿੱਖ ਦੀ ਮੈਂ ਚਰਨ ਧੂੜ ਚਾਹੁੰਦਾ। ਅਖੀਰਲੀ ਪੰਕਤੀ ਵਿੱਚ ਮਹਾਰਾਜ ਜੀ ਬੇਨਤੀ ਕਰਦੇ ਹਨ, ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੇ। ਕਹਿੰਦੇ ਜਿਹੜਾ ਆਪ ਤਾਂ ਜਪਦਾ ਹੀ ਹੈ, ਆਪ ਜਪ ਕੇ ਹੋਰਨਾਂ ਨੂੰ ਵੀ ਜਪਾਉਣਾ ਕਰਦਾ। ਐਸੇ ਗੁਰਸਿੱਖ ਦੀ ਮੈਂ ਧੂੜ ਚਾਹੁੰਦਾ ਹਾਂ, ਧੂੜ ਨੂੰ ਬਾਂਛਦਾ ਹਾਂ। ਆਪ ਜਪੇ ਅਵਰਾ ਨਾਮ ਜਪਾਵੇ, ਤੇਰਾ ਨਾਮ ਜਿਹੜਾ ਦੁਨੀਆ ਨੂੰ ਜਪਾਉਂਦਾ ਹੈ। ਆਪ ਤਾਂ ਜਪਦਾ ਹੀ ਹੈ, ਆਪ ਤਾਂ ਕੀਰਤੀ ਗਾਉਂਦਾ ਹੀ ਹੈ, ਪਰ ਦੁਨੀਆ ਦੇ ਲੋਕਾਂ ਨੂੰ ਵੀ ਕੀਰਤੀ ਕਹਿ ਕੇ ਸੁਣਾ ਦਿੰਦਾ।
ਐਸੇ ਗੁਰਸਿੱਖ ਨੂੰ ਮੈਂ ਨਮਸਕਾਰ ਕਰਦਾ ਵਾਂ, ਉਹਨੇ ਅੱਗੇ ਡੰਡੌਤ ਕਰਦਾ ਵਾਂ। ਪੌੜੀ ਅੱਗੇ ਪੌੜੀ ਵਿੱਚ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ, ਜੋ ਤੁਧ ਸੱਚ ਧਿਆਇਂਦੇ ਸੇ ਵਿਰਲੇ ਥੋੜੇ। ਪੌੜੀ ਵਿੱਚ ਮਹਾਰਾਜ ਜੀ ਫਿਰ ਦੱਸਦੇ ਹਨ, ਕਹਿੰਦੇ ਕੋਈ ਵਿਰਲੇ ਹਨ, ਥੋੜੇ ਹਨ ਐਸੇ ਗੁਰਸਿੱਖ ਜੋ ਤੁਧ ਨੂੰ ਸੱਚ ਸੱਚ ਕਰਕੇ ਸਮਝਦੇ ਹਨ, ਸੱਚਾ ਸਮਝ ਕੇ ਧਿਆਉਣਾ ਕਰਦੇ ਹਨ। ਕਹਿੰਦੇ ਉਹ ਵਿਰਲੇ ਥੋੜੇ, ਕਹਿੰਦੇ ਉਹ ਜਗਤ ਕੋਈ ਵਿਰਲਾ ਵਿਰਲਾ ਟਾਵਾਂ ਟਾਵਾਂ ਗੁਰਸਿੱਖ ਹੈ ਜਿਹੜਾ ਮਨ ਕਰਕੇ ਤੈਨੂੰ ਚਾਹੁੰਦਾ ਹੈ, ਜਿਹੜਾ ਕਿ ਮਨ ਕਰਕੇ ਤੇਰੇ ਨਾਮ ਦੀ ਬਰਕਤਾਂ ਪਾ ਲੈਂਦਾ ਹੈ। ਕੋਈ ਵਿਰਲਾ ਹੈ ਜੋ ਮਨ ਚਿੱਤ ਹਰ ਅਰਾਧਦੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੈ। ਮਹਾਰਾਜ ਜੀ ਕਹਿੰਦੇ ਜੋ ਮਨ ਚਿੱਤ ਕਰਕੇ ਤੈਨੂੰ ਅਰਾਧਦੇ ਹਨ, ਧਿਆਉਣਾ ਕਰਦੇ ਹਨ, ਤਿਨ ਕੀ ਬਰਕਤ ਖਾਏ ਅਸੰਖ। ਅਸੰਖ ਤੋਂ ਮਨੁੱਖ, ਮਨੁੱਖ ਨੂੰ ਕਹਿੰਦੇ ਹਨ ਅਸੰਖ। ਹਾਂਜੀ ਨਹੀਂ ਕਿ ਕਰੋੜਾਂ ਹੀ ਮਹਾਰਾਜ ਜੀ ਕਹਿੰਦੇ ਆਦਮੀ ਉਹਨੂੰ ਸੁਣ ਕੇ ਤਰ ਜਾਂਦੇ ਹਨ। ਕਹਿੰਦੇ ਮਨ ਕਰਕੇ ਜਿਹੜਾ ਤੈਨੂੰ ਧਿਆਉਂਦਾ ਗੁਰਸਿੱਖ, ਤਿਨ ਕੀ ਬਰਕਤ ਤੇਰੀ। ਮਹਾਰਾਜ ਜੀ ਕਹਿੰਦੀ ਪ੍ਰੇਮਾ ਭਗਤੀ ਦੀ ਬਰਕਤ ਦੇ ਨਾਲ ਉਹ ਨੇਕਾਂ ਨੂੰ, ਦੁਨੀਆ ਦੇ ਲੋਕਾਂ ਨੂੰ ਤਾਰ ਦਿੰਦਾ ਹੈ। ਤੁਧ ਨੂੰ ਸਭ ਧਿਆਇਂਦੀ ਸੇ ਥਾਏ ਪਏ ਉਹ ਸਭ ਲੋੜੈ। ਤੇ ਮਹਾਰਾਜ ਜੀ ਕਹਿੰਦੇ ਤੁਧ ਨੂੰ ਸਭ ਧਿਆਇਂਦੀ, ਤੈਨੂੰ ਸਾਰੀ ਦੁਨੀਆ ਮਹਾਰਾਜ ਜੀ ਕਹਿੰਦੇ ਧਿਆਂਦੀ ਹੈ, ਪਰ ਪਾਉਂਦੇ ਥੋੜੇ ਹਨ, ਵਿਰਲੇ ਥੋੜੇ। ਧਿਆਉਂਦੇ ਸਾਰੀ ਦੁਨੀਆ ਦੇ ਵਿੱਚ ਲੋਕ ਹਨ, ਤੁਧ ਸਭ ਧਿਆਇਂਦੇ ਸੇ ਥਾਏ ਪਏ ਸੋ ਸਹਿ ਲੋੜੈ। ਕਹਿੰਦੇ ਉਹੀ ਜਿਹਨੂੰ ਮਾਲਕ ਹਰੀ ਪਸੰਦ ਕਰ ਲੈਂਦਾ, ਉਹਦੀ ਪ੍ਰਾਪਤੀ ਕਰ ਲੈਂਦਾ। ਜੋ ਬਿਨ ਸਤਿਗੁਰ ਸੇਵੈ ਖਾਂਦੇ ਪਹਿਨਦੇ ਸੋ ਮੋਏ ਪਰ ਜੰਮੇ ਕੋਹੜੈ। ਮਹਾਰਾਜ ਜੀ ਕਹਿੰਦੇ ਪਰ ਜਿਹੜੇ ਤੇਰੇ ਨਾਲ ਟੁੱਟੇ ਪਏ ਆ। ਪਾਤਸ਼ਾਹ ਜੀ ਕਹਿੰਦੇ ਜੋ ਬਿਨ ਸਤਿਗੁਰ, ਬਿਨਾਂ ਸਤਿਗੁਰੂ ਨੂੰ ਜਪਣ ਤੋਂ ਮਹਾਰਾਜ ਜੀ ਕਹਿੰਦੇ ਸੇਵੰਦੇ, ਸਤਿਗੁਰ ਬਿਨ ਸੇਵੰਦੇ। ਮਹਾਰਾਜ ਜੀ ਕਹਿੰਦੇ ਬਿਨਾਂ ਜਪਣ ਤੋਂ ਜਿਹੜੇ ਖਾਂਦੇ ਹਨ, ਪੀਂਦੇ ਹਨ, ਤੇ ਮਹਾਰਾਜ ਜੀ ਕਹਿੰਦੇ ਉਹ ਕੋਹੜੇ ਹਨ। ਮਹਾਰਾਜ ਜੀ ਕਹਿੰਦੇ ਕੋਹੜੀ ਲੋਕ ਹਨ ਜਿਹੜੇ ਤੈਨੂੰ ਤਿਆਗ ਕੇ, ਤੈਨੂੰ ਵਿਸਾਰ ਕੇ, ਭੁੱਲ ਕੇ, ਤੇਰੇ ਨਾਮ ਜਪਣ ਤੋਂ, ਤੈਨੂੰ ਯਾਦ ਕਰਨ ਤੋਂ ਬਿਨਾਂ ਹੀ ਖਾਈ ਪੀ ਵੀ ਜਾਂਦੇ ਆ ਨਾ ਸਾਰਾ ਦਿਨ। ਕਿਉਂਕਿ ਤਾਂ ਹੀ ਮਹਾਰਾਜ ਜੀ ਕਹਿੰਦੇ ਹਨ ਗੁਰਸਿੱਖ ਪਿਆਰੇ ਨੂੰ ਕਿ ਜਦੋਂ ਜਲ ਪੀਣਾ ਉਦੋਂ ਵੀ ਉਹਨੂੰ ਯਾਦ ਕਰਨਾ, ਕੋਈ ਜਲ ਛਕਣਾ ਮਹਾਰਾਜ ਜੀ ਦਾ ਨਾਮ ਲੈ ਕੇ ਛਕਣਾ, ਭੋਜਨ ਛਕਣਾ ਉਹਨੂੰ ਯਾਦ ਕਰਕੇ ਮਹਾਰਾਜ ਜੀ ਤੁਹਾਨੂੰ ਆਪ ਜੀ ਦੇ ਦਰ ਤੇ ਪ੍ਰਵਾਨ ਹੋਏ ਛਕਣ ਦੀ ਆਗਿਆ ਬਖਸ਼ੋ, ਤੇ ਉਹ ਪ੍ਰਵਾਨ ਕਰਦੇ ਨੇ ਮਹਾਰਾਜ ਜੀ। ਤੇ ਮਹਾਰਾਜ ਜੀ ਕਹਿੰਦੇ ਜੇ ਯਾਦ ਕਰਨ ਤੋਂ ਬਿਨਾਂ ਹੀ ਕੋਈ ਖਾਈ ਜਾਂਦਾ, ਪੀ ਵੀ ਜਾਂਦਾ, ਮਹਾਰਾਜ ਜੀ ਕਹਿੰਦੇ ਉਹ ਕੋਹੜੇ ਹਨ, ਉਹ ਸੰਸਾਰ ਵਿੱਚ ਆਲਸੀ ਹਨ, ਕੋਹੜੇ ਹਨ। ਕਹਿੰਦੇ ਜਿਨ੍ਹਾਂ ਨੇ ਜਨਾਬ ਯਾਦ ਹੀ ਨਹੀਂ ਕੀਤਾ, ਸਾਰਾ ਦਿਨ ਧਿਆਇਆ ਹੀ ਨਹੀਂ, ਮਹਾਰਾਜ ਜੀ ਕਹਿੰਦੇ ਐਵੇਂ ਖਾਈ ਪੀ ਗਏ। ਸੋ ਜੋ ਤੁਧ ਸਤਿਗੁਰ ਸੇਵੈ ਖਾਂਦੇ ਪਹਿਣਦੇ ਸੇ ਮੂਏ ਮਰ ਜੰਮੇ ਕੋੜੈ। ਕਹਿੰਦੇ ਉਹ ਮੋਇਆਂ ਦੇ ਬਰਾਬਰ ਹਨ, ਉਹ ਕੋਹੜੀ ਲੋਕ ਹਨ। ਓਏ ਹਾਜ਼ਰ ਮਿੱਠਾ ਬੋਲਦੇ, ਬਾਹਰ ਵਿਸ ਕੱਢੇ ਮੁਖ ਘੋਲੇ, ਮਨ ਖੋਟੇ ਦੱਜ ਵਿਛੋੜੈ। ਅਖੀਰਲੀ ਤੁਕ ਮਹਾਰਾਜ ਜੀ ਉਚਾਰਨ ਕਰਦੇ ਹਨ। ਕਹਿੰਦੇ ਹਾਜ਼ਰ ਐ ਲੱਗਦਾ ਵੀ ਹਾਜ਼ਰ, ਉਹ ਹਾਜ਼ਰ ਮਿੱਠਾ ਬੋਲਦੇ, ਉਹ ਬਾਹਰ ਵਿਸ ਕੱਢੇ ਮੁਖ ਘੁੱਲੈ। ਕਹਿੰਦੇ ਸਾਹਮਣੇ ਤਾਂ ਉਹ ਮਿੱਠਾ ਬੋਲਦੇ ਹਨ। ਐਸੇ ਵੀ ਮਨੁੱਖ ਹਨ ਜਿਹੜੇ ਕਿ ਜਿਨ੍ਹਾਂ ਦੀ ਬਿਰਤੀ ਐਸੀ ਹੁੰਦੀ ਹੈ, ਉਹਨਾਂ ਬਾਰੇ ਅਖੀਰਲੀ ਤੁਕ ਉਚਾਰਨ ਕਰਦੇ ਹਨ। ਕਹਿੰਦੇ ਉਹ ਮੂੰਹ ਤੇ ਤਾਂ ਬਹੁਤ ਮਿੱਠਾ ਬੋਲਦੇ ਹਨ। ਕੋਈ ਹਾਜ਼ਰ, ਜਦੋਂ ਅਸੀਂ ਹਾਜ਼ਰ ਹੁੰਦੇ ਹਾਂ ਨਾ ਆਹਮੋ ਸਾਹਮਣੇ, ਬੜਾ ਮਿੱਠਾ ਬੋਲ ਹੁੰਦਾ ਉਹਨਾਂ ਦਾ। ਮਹਾਰਾਜ ਜੀ ਕਹਿੰਦੇ ਪਰ ਅੰਦਰੋਂ ਵਿਸ ਘੋਲਦੇ ਹਨ ਸੱਪ ਦੀ ਤਰ੍ਹਾਂ, ਯਾਰ ਕਦੋਂ ਜਾਏ ਉਹਨੂੰ ਮਾੜੇ ਬੋਲ ਬੋਲੀਏ। ਸਾਹਮਣੇ ਮਿੱਠਾ ਬੋਲ ਦੇਣਾ, ਬਾਅਦ ਵਿੱਚ ਜਦੋਂ ਜਾਂਦਾ ਕੋਈ ਉਦੋਂ ਚੁਗਲੀ ਕਰਨੀ, ਉਹਦੀ ਨਿੰਦਿਆ ਕਰਨੀ। ਮਹਾਰਾਜ ਜੀ ਕਹਿੰਦੇ ਐਸੀ ਵੀ ਦੁਨੀਆ ਤੇ ਹਨ। ਹਾਜ਼ਰ ਮਿੱਠਾ ਬੋਲਦੇ, ਬਾਹਰ ਵਿਸ ਕੱਢੇ ਮੁਖ ਘੋਲੇ, ਮਨ ਖੋਟੇ ਦੱਜ ਵਿਛੋੜੇ। ਮਹਾਰਾਜ ਜੀ ਕਹਿੰਦੇ ਉਹ ਖੋਟੇ ਆਦਮੀ ਹਨ, ਉਹਨਾਂ ਦੀ ਬਿਰਤੀ ਖੋਟੀ ਹੈ, ਉਹਨਾਂ ਦਾ ਵਿਛੋੜਾ ਐਸਾ ਪੈਂਦਾ ਪ੍ਰਭੂ ਨਾਲੋਂ, ਕਈ ਜਨਮ ਫਿਰ ਸਜ਼ਾ ਭੁਗਤਦੇ ਹਨ ਜੂਨਾਂ ਦੇ ਵਿੱਚ। ਉਹ ਕੋਹੜੀ ਲੋਕ ਹਨ ਜਿਹੜੇ ਕਿ ਮੁਖ ਤੋਂ ਮਿੱਠਾ ਬੋਲਣਾ, ਹਿਰਦੇ ਦੇ ਵਿੱਚ ਕੋਹੜ ਰੱਖਣਾ, ਕਿਸੇ ਪ੍ਰਤੀ ਨਿੰਦਿਆ ਕਰਨੀ, ਈਰਖਾ ਕਰਨੀ, ਚੰਗਿਆਂ ਨੂੰ ਮਾੜਾ ਕਹਿਣਾ, ਚੰਗੇ ਗੁਰਸਿੱਖ ਦੀ ਜਾ ਕੇ ਨਿੰਦਿਆ ਕਰਨੀ, ਐਦਾਂ ਨਹੀਂ ਐਦਾਂ ਹੈ, ਐਦਾਂ ਹੈ। ਮਹਾਰਾਜ ਜੀ ਕਹਿੰਦੇ ਐਸੇ ਕੋਹੜੀ ਲੋਕ ਹਨ ਜਿਹੜੇ ਮਨ ਦੀ ਬਿਰਤੀ ਕਾਲੀ ਰੱਖਦੇ ਹਨ, ਬਾਹਰੋਂ ਮਿੱਠਾ ਬੋਲ ਕੇ ਅੰਦਰੋਂ ਮਹਾਰਾਜ ਜੀ ਕਹਿੰਦੇ ਜ਼ਹਿਰ ਬਾਹਰ ਕੱਢਦੇ ਹਨ। ਉਹਨਾਂ ਦਾ ਵਿਛੋੜਾ ਵੱਡਾ ਪੈਂਦਾ, ਉਹ ਦੁਬਾਰਾ ਗੁਰੂ ਵਿੱਚ ਮੇਲ ਨਹੀਂ ਬਣਾ ਸਕਦੇ, ਜੂਨਾਂ ਵਿੱਚ ਤੁਰੇ ਫਿਰਦੇ ਹਨ। ਇਹ ਭਾਈ ਅੱਜ ਦੇ ਸ਼ਲੋਕ ਪੌੜੀ ਦੀ ਸ਼ਬਦ ਦੀ ਵਿਚਾਰ ਹੈ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਗੁਰੂ ਰਾਮਦਾਸ ਜੀ ਮਹਾਰਾਜ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਇਹ ਜ਼ਿੰਦਗੀ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰੀਏ ਤਾਂ ਹੀ ਅਸੀਂ ਸਾਡੀ ਜ਼ਿੰਦਗੀ ਸਫਲ ਬਣ ਸਕਦੀ ਹੈ, ਕਿਉਂਕਿ ਮਹਾਰਾਜ ਦੇ ਦਰਸ਼ਨ ਕਰੀਏ, ਬਾਣੀ ਪੜ੍ਹੀਏ, ਬਾਣੀ ਦੀ ਵਿਚਾਰ ਨੂੰ ਸਮਝ ਕੇ ਧਾਰਨ ਕਰੀਏ ਜ਼ਿੰਦਗੀ ਵਿੱਚ, ਤਾਂ ਕਿ ਅਸੀਂ ਜ਼ਿੰਦਗੀ ਵਿੱਚ ਧੋਖਾ ਨਾ ਖਾ ਸਕੀਏ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ। ਆਈਆਂ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।